ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ, ਸਾਨੂੰ ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਝੱਲਣ ਦੀ।
ਰੋਟੀ ਦਾ ਮਸਲਾ ਜੀ, ਇਹ ਰੋਟੀ ਦਾ ਮਸਲਾ ਬਾਬਾ, ਹੋਰ ਕਿਹੜਾ ਚਾਅ ਨੂੰ ਕੋਈ ਘੱਲਦਾ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਇਹਨਾਂ ਦੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ।
ਟਰੰਪ ਸਰਕਾਰ ਵੱਲੋਂ ਜਿਹੜੇ ਭਾਰਤੀ ਪ੍ਰਵਾਸੀ ਡਿਪੋਰਟ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਪੰਜਾਬ ਦੇ ਜ਼ਿਆਦਾਤਰ ਨੌਜਵਾਨ ਨੇ ਜਿਹੜੇ ਉਹ ਅਮਰੀਕਾ ਦੇ ਵਿੱਚ ਗਏ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇਹ ਪੰਜਾਬੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਗਏ ਨੇ, ਆਪਣੇ ਪਰਿਵਾਰਾਂ ਦੇ ਵਧੀਆ ਭਵਿੱਖ ਦੇ ਲਈ ਜਿਹੜਾ ਉੱਥੇ ਜਾ ਕੇ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਦੇ ਨਾਲ ਕਰਨ ਦੇ ਲਈ ਗਏ ਨੇ। ਤਾਂ ਪਰ ਹੁਣ ਟਰੰਪ ਸਰਕਾਰ ਦੇ ਵੱਲੋਂ ਇਹਨਾਂ ਨੂੰ ਡਿਪੋਰਟ ਕਰਕੇ ਪੰਜਾਬ ਭੇਜਿਆ ਜਾ ਰਿਹਾ। ਉਹ ਸਾਰੇ ਨੌਜਵਾਨਾਂ ਦਾ ਸੁਪਨਾ ਜਿਹੜਾ ਉਹ ਟੁੱਟਦਾ ਹੋਇਆ ਦਿਖਾਈ ਦੇ ਰਿਹਾ, ਚੂਰ-ਚੂਰ ਹੋ ਰਿਹਾ, ਕਿਉਂਕਿ ਕਈ ਅਜਿਹੇ ਨੌਜਵਾਨ ਨੇ ਜਿਹੜੇ ਕਿ ਲੱਖਾਂ ਰੁਪਏ ਦਾ ਕਰਜ਼ਾ ਲੈ ਕੇ ਅਮਰੀਕਾ ਦੇ ਵਿੱਚ ਕੰਮ ਕਰਨ ਦੇ ਲਈ ਗਏ ਨੇ। ਕਈ ਆਪਣੇ ਮਾਪੇ ਦੇ ਗਹਿਣੇ ਵੇਚ ਕੇ ਤੇ ਕਈ ਆਪਣੀਆਂ ਜ਼ਮੀਨਾਂ ਨੂੰ ਗਿਰਵੀ ਰੱਖ ਕੇ ਜਿਹੜਾ ਅਮਰੀਕਾ ਦੇ ਵਿੱਚ ਕਮਾਈਆਂ ਕਰਨ ਦੇ ਲਈ ਗਏ ਨੇ, ਪਰ ਉਹਨਾਂ ਦੇ ਸੁਪਨੇ ਹੁਣ ਟੁੱਟ ਗਏ ਨੇ, ਕਿਉਂਕਿ ਟਰੰਪ ਸਰਕਾਰ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਭਾਰਤੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਜਹਾਜ਼ ਭਰ ਭਰ ਕੇ ਭੇਜਿਆ ਜਾ ਰਿਹਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਵਿੱਚ ਕਪੂਰਥਲਾ ਜ਼ਿਲ੍ਹੇ ਦਾ ਇੱਕ ਸਾਹਿਲਪ੍ਰੀਤ ਜਿਹੜਾ ਉਹ ਵੀ ਸ਼ਾਮਲ ਹੈ। ਤਾਂ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਤਰਫ ਬਹਿਬਲ ਬਹਾਦਰ ਦੇ ਰਹਿਣ ਵਾਲੇ ਸਾਹਿਲਪ੍ਰੀਤ ਸਿੰਘ ਦੇ ਪਰਿਵਾਰ ਨੇ ਉਸ ਨੂੰ ਉਜਵਲ ਭਵਿੱਖ ਦਾ ਸੁਪਨਾ ਦੇਖਦੇ ਹੋਏ ਅਮਰੀਕਾ ਭੇਜਿਆ ਤੇ ਆਸ ਕੀਤੀ ਕਿ ਉਹ ਪਰਿਵਾਰ ਦੀ ਵਿੱਤੀ ਹਾਲਤ ਨੂੰ ਜਿਹੜਾ ਉਹ ਸੁਧਾਰੇਗਾ। ਤਾਂ ਸਾਹਿਲਪ੍ਰੀਤ ਦਾ ਦਾਦਾ ਗੁਰਮੀਤ ਸਿੰਘ ਨੇ ਦੱਸਿਆ ਕਿ ਪੋਤੇ ਨੂੰ ਅਮਰੀਕਾ ਭੇਜਣ ਲਈ ਉਸ ਨੇ ਘਰ, ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤਾ, ਕੁਝ ਜ਼ਮੀਨ ਵੀ ਵੇਚ ਦਿੱਤੀ ਅਤੇ ਰਿਸ਼ਤੇਦਾਰਾਂ ਕੋਲੋਂ ਵੀ ਵਿੱਤੀ ਸਹਾਇਤਾ ਲਈ। ਇਸ ਲਈ ਉਹਨਾਂ ਨੇ ਕਰੀਬ 40 ਤੋਂ 45 ਲੱਖ ਰੁਪਏ ਦਾ ਕਰਜ਼ਾ ਲਿਆ। ਕਰੀਬ 20 ਦਿਨ ਪਹਿਲਾਂ ਪਰਿਵਾਰ ਦੀ ਸਾਹਿਲਪ੍ਰੀਤ ਨਾਲ ਗੱਲਬਾਤ ਹੋਈ ਸੀ। ਉਸ ਤੋਂ ਬਾਅਦ ਅੱਜ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪੁੱਤਰ ਡਿਪੋਰਟ ਹੋ ਕੇ ਘਰ ਵਾਪਸ ਆ ਰਿਹਾ। ਉਹਨਾਂ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਨਾਲ ਜਦੋਂ ਮੀਡੀਆ ਨੇ ਗੱਲਬਾਤ ਕੀਤੀ ਤਾਂ ਉਸ ਦੇ ਡਿਪੋਰਟ ਹੋਣ ਦੀ ਜਾਣਕਾਰੀ ਅੱਜ ਮਿਲੀ ਹੈ। ਖਬਰ ਮਿਲਣ ਤੋਂ ਬਾਅਦ ਪਰਿਵਾਰ ਬੇਹੱਦ ਭਾਵੁਕ ਹੋ ਚੁੱਕਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਕਰਜ਼ੇ ਦੀ ਪੰਡ ਚੁੱਕ ਕੇ ਉਸ ਨੂੰ ਅਮਰੀਕਾ ਭੇਜਿਆ ਤੇ ਬਹੁਤ ਸਾਰੇ ਸੁਪਨੇ ਦੇਖਦੇ ਸਨ ਕਿ ਸ਼ਾਇਦ ਉਹ ਘਰ ਦੇ ਹਾਲਾਤ ਸੁਧਾਰੇਗਾ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਪਰਿਵਾਰ ਵੱਲੋਂ ਸਰਕਾਰ ਪਾਸੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨੌਕਰੀ ਦੀ ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ। ਤਾਂ ਹੋਰ ਕੀ ਕੁਝ ਗੱਲਬਾਤ ਕੀਤੀ ਮੀਡੀਆ ਦੇ ਨਾਲ ਉਹ ਸਾਹਿਲਪ੍ਰੀਤ ਦੇ ਦਾਦਾ ਜੀ ਨੇ, ਆਓ ਸੁਣਦੇ ਹਾਂ।
ਰਹਿਣ ਵਾਲੇ ਹੋ?
ਗੁਰਮੀਤ ਸਿੰਘ ਨਾਮ ਮੇਰਾ।
ਕਿਹੜਾ ਪਿੰਡ ਹੈ ਜੀ?
ਤਰਫ ਬਹਿਬਲ ਬਹਾਦਰ।
ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਡਿਪੋਰਟ ਹੋ ਕੇ, ਕੀ ਲੱਗਦਾ ਤੁਹਾਡਾ?
ਮੇਰਾ ਪੋਤਾ ਜੀ।
ਕਦੋਂ ਕੁ ਭੇਜਿਆ ਸੀ ਤੁਸੀਂ?
ਇਹ 1.5 ਮਹੀਨਾ ਹੋ ਚੱਲਿਆ ਵਾ ਗਏ ਨੂੰ।
ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ?
ਤੇ ਆਖਰੀ ਵਾਰੀ ਜਦੋਂ ਇਹ ਕੰਧ ਟੱਪਣ ਲੱਗੇ ਉਦੋਂ ਜਾਣੀ ਗੱਲ ਹੋਈ ਹੈ, ਮੁੜ ਕੇ ਨਹੀਂ ਹੋਈ।
ਕਿਹੜੇ ਏਜੰਟ ਦੇ ਰਾਹੀਂ ਭੇਜਿਆ, ਕੋਈ ਪਤਾ ਤੁਹਾਨੂੰ?
ਜਾਂ ਤਾਂ ਪਤਾ ਨਹੀਂ ਜੀ, ਇੱਧਰੋਂ ਹੀ ਇਹਨੇ ਕੀਤਾ ਸੀਗਾ, ਮੈਨੂੰ ਨਹੀਂ ਪਤਾ। ਮੈਂ ਹੁਣ ਤੁਹਾਨੂੰ ਇਵੇਂ ਆਖਾਂ। ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਇਹਦਾ ਸੱਜਣ ਮਿੱਤਰ ਸੀਗਾ, ਉਹਦੇ ਨਾਲ ਹੀ ਰਲ ਕੇ ਬਾਹਰ ਮੁੰਡਾ ਉਹ ਵੀ ਬਾਹਰ ਗਿਆ, ਉਹ ਵੀ ਡਿਪੋਰਟ ਹੋ ਕੇ ਆ ਰਿਹਾ ਵਾ।
ਅੱਛਾ।
ਹਾਂਜੀ, ਉਹਦੇ ਨਾਲ ਹੀ ਬਸ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਗੱਲਬਾਤ ਕਰ ਲਈ, ਲੈ ਬਹੁਤ ਵਧੀਆ ਐ ਵਾ ਜੋ ਵਾ ਬਸ।
ਕਿੰਨੇ ਲੱਖ ਚ ਮਤਲਬ?
ਇਹ 40 ਲੱਖ ਚ ਜਾਣੀ ਗੱਲਬਾਤ ਹੋਈ ਸੀ।
ਪੈਸੇ ਦੇਤੇ ਸਾਰੇ?
ਪੈਸੇ ਲੈ ਗਿਆ ਉਹ, ਕੁਛ ਰਹਿੰਦੇ ਆ ਥੋੜੇ, ਕੁਛ ਦੇਣੇ ਆ ਜੀ।
ਕੁਝ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇੱਥੋਂ ਕੋਈ ਡਿਪੋਰਟ ਹੋ ਕੇ?
ਸਾਨੂੰ ਤੇ ਆਪਾਂ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ।
ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ?
ਜਦੋਂ ਬਸ ਕੰਧ ਟੱਪਣ ਲੱਗਾ, ਮੁੜ ਕੇ ਨਹੀਂ ਹੋਈ।
ਉਹ ਤੋਂ ਬਾਅਦ ਕੈਂਪ 'ਤੇ ਚਲਾ ਗਿਆ?
ਜਦੋਂ ਕੈਂਪ 'ਚ ਚੱਲ ਗਿਆ, ਮੁੜ ਕੇ ਨਹੀਂ ਹੋਈ।
ਕਾਰਨ ਕੀ ਸਮਝਦੇ ਹੋ ਉਹਦੇ ਜਾਣ ਦਾ, ਇੱਥੋਂ ਭੇਜਣਾ, ਇੰਨਾ ਖਤਰਾ ਜੋਖਮ ਲੈਣਾ?
ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ। ਗੱਲ ਤਾਂ ਸਾਰੀ ਆ। ਰੋਟੀ ਦਾ ਮਸਲਾ ਜੀ, ਇਹ ਰੋਟੀ ਦਾ ਮਸਲਾ ਬਾਬਾ, ਹੋਰ ਕਿਹੜਾ ਚਾਅ ਨੂੰ ਕੋਈ ਘੱਲਦਾ, ਚਾਅ ਨੂੰ ਕੋਈ ਘੱਲਦਾ।
ਇੱਕ ਇੰਨੀ ਵੱਡੀ ਰਕਮ ਬਾਪੂ ਜੀ ਕਿੱਦਾਂ ਮਤਲਬ ਜੁਟਾ
ਇਹ ਰਿਸ਼ਤੇਦਾਰਾਂ ਕੋ ਖੱਡੇ ਕੋ ਠੱਗੇ, ਕੋਈ ਸਾਡੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ, ਕੁਛ ਜਾਣੇ ਥੋੜੀ ਪੈਲੀ ਸੀ ਇੱਥੇ ਗਹਿਣੇ ਰੱਖੀ, ਉਹ ਵੀ ਲਵੇ, ਚੱਲ ਕੋਈ ਨਹੀਂ ਤੇ ਛਡਾ ਲਾਂਗੇ, ਚੱਲ ਕੋਈ ਨਹੀਂ ਜੇ ਟਿਕਾਣੇ ਚੱਲ ਜੂਗਾ।
ਅੱਜ ਵਾਪਸੀ ਹੋ ਰਹੀ, ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਮਦਦ ਕਰ ਸਕਦੇ ਆ ਤਾਂ ਦੇਖ ਲਓ, ਜੇ ਨਹੀਂ ਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ, ਨਹੀਂ ਤੇ ਬਹੁਤ ਔਖਾ। ਜਿਹੜੀ ਆ ਜਗ੍ਹਾ ਇਹ ਵੀ ਵੇਚਣੀ ਪੈ ਜੂ ਕਿਸੇ ਦਿਨ।
ਕੀ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਜੀ ਬੜਾ ਦੁੱਖ ਆ ਰਿਹਾ ਬੇਟੇ ਦੀ ਵਾਪਸੀ ਤੇ।
ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਭਾਜੀ ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ, ਸਾਨੂੰ ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਝੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਘੱਲਣ ਦੀ ਸਾਨੂੰ।
ਆਖਰੀ ਵਾਰ ਕਦੋਂ ਗੱਲਬਾਤ ਹੋਈ?
27 ਤਰੀਕ ਨੂੰ ਜਦੋਂ ਕੰਧ ਟੱਪਿਆ ਸੀ। ਅੱਜ 17 17 ਦਿਨ ਹੋ ਗਏ ਗੱਲ ਨਹੀਂ ਹੋਈ ਪੁੱਤ ਨੂੰ।
ਕੀ ਰਵੱਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਦਾ?
ਰਾਸ਼ਟਰਪਤੀ ਦਾ ਰਵੱਈਆ ਸਰ ਸਾਨੂੰ ਅਸੀਂ ਕੀ ਦੱਸਣਾ, ਜੇ ਸਾਡਾ ਪੁੱਤ ਹੀ ਵਾਪਸ ਆ ਗਿਆ। ਰਵੱਈਆ ਆਪ ਸਭ ਦੁਨੀਆ ਨੂੰ ਪਤਾ ਹੀ ਆ ਰਵੱਈਆ ਜਿਹੋ ਜਿਹਾ ਕਰ ਰਿਹਾ, ਕਿਹੋ ਜਿਹੇ ਹਾਲਾਤਾਂ ਨਾਲ ਬੱਚਿਆਂ ਨੂੰ ਭੇਜ ਰਿਹਾ। ਚਲੋ ਜਿਹੜੇ ਨੰਗੇ ਹੋਏ ਸੀ ਉਹਨਾਂ ਨੂੰ ਉੱਥੇ
ਕੋਈ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ?
ਜੇ ਸਾਨੂੰ ਕੋਈ ਮਾੜਾ ਮੋਟਾ, ਚਲੋ ਜੇ ਕੋਈ ਨਾ ਇੱਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬੜੀ ਸਾਡੇ ਨਾਲ ਮਦਦ ਕਰ ਦੇਣ, ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਸਾਹਿਲ ਦੀ?
ਸਾਲ ਦੀ ਉਮਰ 22ਵੇਂ ਸਾਲ ਚ ਜਾਂਦਾ, 22ਵਾਂ ਲੱਗਾ ਹੀ ਆ, 21 ਦਾ ਪੂਰਾ ਹੋ ਗਿਆ।
ਮਤਲਬ ਇੱਥੇ ਵੀ ਰੁਜ਼ਗਾਰ ਦੀ ਭਾਲ ਕੀਤੀ, ਨਹੀਂ ਮਿਲਿਆ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਦੇ ਦੇਣੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ। ਪੇਪਰ ਭਰੇ ਸੀ ਪੁਲਿਸ ਦੇ, ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ। ਸਾਡੇ ਤੇ ਕਿਸਮਤ ਪਤਾ ਨਹੀਂ ਕੀ।
ਇਹਦਾ ਵੱਡਾ ਨੁਕਸਾਨ ਝੱਲ ਪਾਉਣਾ ਬਹੁਤ ਮੁਸ਼ਕਲ ਹੈ।